ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੂਹੀ ਮਹੱਲਾ ਪੰਜਵਾਂ। ਰਹਣੁ ਨ ਪਾਵਹਿ ਸੁਰਿ ਨਰ ਦੇਵਾ। ਸਾਧ ਸੰਗਤ, ਪੰਜਵੇਂ ਪਾਤਸ਼ਾਹ ਸ਼ਾਂਤੀ ਦੇ ਪੁੰਜ, ਸ਼ਹੀਦਾਂ ਦੇ ਸਿਰਤਾਜ, ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸੂਹੀ ਰਾਗ ਅੰਦਰ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ 740 ਅੰਗ ਦੇ ਉਪਦੇਸ਼ ਬਖਸ਼ਦੇ ਹਨ। ਵਿਰਾਗਮਈ ਉਪਦੇਸ਼ ਕਿ ਹੇ ਭਾਈ, ਇਸ ਸੰਸਾਰ ਦੇ ਅੰਦਰ ਜੋ ਉਪਜਿਓ ਸੋ ਬਿਨਸਹਿ, ਪਰੋ ਆਜ ਕੈ ਕਾਲ। ਜੋ ਵੀ ਜੀਵ, ਜੋ ਵੀ ਸੰਸਾਰ ਦੇ ਅੰਦਰ ਪੈਦਾ ਹੋਇਆ ਹੈ, ਉਸ ਨੇ ਨਾਸ ਹੋ ਜਾਣਾ ਹੈ। ਸੰਸਾਰ ਦੇ ਅੰਦਰ ਭਾਵੇਂ ਸੁਰ ਨਰ ਦੇਵਾ, ਸੁਰ ਕਹਿੰਦੇ ਨੇ ਦੇਵਤੇ, ਨਰ ਨਾਮ ਹੈ ਮਨੁੱਖ, ਨਰ ਦੇਵਾ ਮਨੁੱਖਾਂ ਦੇ ਜਿਹੜੇ ਰਾਜੇ ਹਨ। ਕਿਸੇ ਨੇ ਵੀ ਸੰਸਾਰ ਦੇ ਵਿੱਚ ਪੱਕੇ ਤੌਰ ਤੇ ਵਸਣਾ ਨਹੀਂ ਹੈ, ਰਹਿਣਾ ਨਹੀਂ ਹੈ। ਜੋ ਵੀ ਸੰਸਾਰ ਵਿੱਚ ਜੀਵ ਜਨਮ ਲੈ ਕੇ ਆਉਂਦਾ ਹੈ, ਆਪਣੀ ਉਮਰ ਭੋਗ ਕਰਕੇ ਸਮੇਂ ਦੇ ਨਾਲ ਇਸ ਸੰਸਾਰ ਤੋਂ ਚਲੇ ਜਾਂਦਾ ਹੈ। ਅਸੀਂ ਬਚਨ ਪੜ੍ਹਦੇ ਹਾਂ, ਰਾਣਾ ਰਾਉ ਨਾ ਕੋ ਰਹੈ, ਰੰਕ ਨਾ ਤੁੰਗ ਫਕੀਰ, ਵਾਰੀ ਆਪੋ ਆਪਣੀ, ਕੋਇ ਨਾ ਬੰਧੈ ਧੀਰ। ਸੰਸਾਰ ਦੇ ਅੰਦਰ ਪਸ ਪੰਖੀ, ਭਾਵੇਂ ਪਸ਼ੂ ਹਨ, ਭਾਵੇਂ ਪੰਛੀ ਹਨ, ਭਾਵੇਂ ਪਾਣੀ ਵਿੱਚ ਰਹਿਣ ਵਾਲੇ ਜੀਵ, ਪਾਣੀ ਤੋਂ ਬਾਹਰ ਰਹਿਣ ਵਾਲੇ ਜੀਵ, ਇਥੋਂ ਤੱਕ ਸੂਰਜ, ਚੰਦਰਮਾ, ਦਿਨ ਰਾਤ ਸਭ ਕੁਝ ਨਾਸ ਹੋਣ ਵਾਲਾ ਹੈ। ਦਿਨ ਰਵ ਚੱਲੈ, ਨਿਸ ਸਸ ਚੱਲੈ, ਤਾਰਕਾ ਲੱਖ ਪਲੋਏ, ਮਕਾਮ ਉਹੀ ਏਕ ਹੈ, ਨਾਨਕਾ ਸੱਚ ਪਕੋਏ।
ਰਾਤ ਦਾ ਸਮਾਂ, ਰਾਤ ਦੇ ਸਮੇਂ ਚਾਨਣ ਕਰਨ ਵਾਲਾ ਚੰਦਰਮਾ, ਇਹ ਵੀ ਚਲੇ ਜਾਣ ਵਾਲੇ ਹਨ। ਦਿਨ ਦਾ ਸਮਾਂ, ਦਿਨ ਦੇ ਸਮੇਂ ਚਾਨਣ ਕਰਨ ਵਾਲਾ ਸੂਰਜ, ਇਹ ਵੀ ਚਲੇ ਜਾਣ ਵਾਲੇ ਹਨ। ਇੱਕ ਉਹ ਪਰਮਾਤਮਾ ਵਾਹਿਗੁਰੂ ਜੋ ਸਦਾ ਰਹਿਣ ਵਾਲਾ ਟਿਕਿਆ ਹੋਇਆ ਹੈ। ਇਸ ਲਈ ਮਹਾਰਾਜ ਬਚਨ ਕਰਦੇ, ਊਠ ਸਿਧਾਰੇ ਕਰ ਮੁਨਿ ਜਨ ਸੇਵਾ। ਭਾਵੇਂ ਕੋਈ ਮੁਨਿ, ਜਿਹੜੇ ਮਨਣਸ਼ੀਲ ਮਹਾਂਪੁਰਖ ਹੁੰਦੇ ਨੇ, ਮੁਨੀ ਲੋਕ, ਜਨ ਭਗਤ ਹਨ, ਉਹਨਾਂ ਦੀ ਸੇਵਾ ਕਰਨ ਵਾਲੇ ਸਾਧ ਸੰਗਤ, ਇਹ ਸਾਰੇ ਇਸ ਸੰਸਾਰ ਤੋਂ ਊਠ ਸਿਧਾਰੇ, ਉੱਠ ਕੇ ਚਲੇ ਗਏ। ਆਪੋ ਆਪਣੇ ਸਮੇਂ ਦੇ ਨਾਲ ਜਿਵੇਂ ਜਿਵੇਂ ਵੀ ਕਿਸੇ ਨੂੰ ਸੰਸਾਰ ਤੇ ਸੱਦਾ ਪਿਆ ਹੈ, ਉਹ ਜੀਵ ਸੰਸਾਰ ਤੋਂ ਚਲੇ ਜਾਂਦਾ ਹੈ। ਹੁਣ ਸਤਿਗੁਰੂ ਮਹਾਰਾਜ ਜੀ ਨੇ ਸਾਨੂੰ ਦੱਸਿਆ ਕਿ ਐਸੋ ਇਹੋ ਸੰਸਾਰ ਪੇਖਣਾ ਰਹਨ ਨਾ ਕੋਊ ਪਈ ਹੈ ਰੇ। ਹੇ ਭਾਈ, ਇਹੋ ਜਿਹਾ ਇਹ ਸੰਸਾਰ ਹੈ ਜਿੱਥੇ ਕੋਈ ਪੱਕੇ ਤੌਰ ਤੇ ਰਹਿਣਾ ਨਹੀਂ ਪਾਉਂਦਾ। ਤੂੰ ਜਿਹੜਾ ਸੰਸਾਰ ਦੇ ਨਾਲ ਮਨ ਲਾਇਆ ਹੋਇਆ ਹੈ, ਸੰਸਾਰ ਨੂੰ ਆਪਣਾ ਸਮਝੀ ਬੈਠਾ ਹੈ, ਇਹ ਸਮਝਿਆ ਕਿ ਮੈਂ ਇੱਥੇ ਸਦਾ ਰਹਿਣਾ ਹੈ, ਇਹ ਝੂਠਾ ਹੈ। ਇਸ ਲਈ ਮਹਾਰਾਜ ਬਚਨ ਸਾਨੂੰ ਕਰਦੇ ਨੇ ਕਿ ਤੂੰ ਉਸ ਪਰਮਾਤਮਾ ਦੇ ਨਾਲ ਆਪਣਾ ਚਿੱਤ ਜੋੜਨਾ ਕਰ। ਜੀਵਤ ਪੇਖੇ ਜਿਨੀ ਹਰ ਹਰ ਧਿਆਇਆ। ਜਿਨ੍ਹਾਂ ਨੇ ਸਾਰਿਆਂ ਨੂੰ ਹਰੇ ਭਰੇ ਕਰਨ ਵਾਲਾ ਪਰਮਾਤਮਾ ਦਾ ਨਾਮ ਧਿਆਉਣਾ ਕੀਤਾ ਹੈ, ਵਾਹਿਗੁਰੂ ਦੇ ਨਾਲ ਆਪਣਾ ਚਿੱਤ ਜੋੜਿਆ, ਉਹ ਸੰਸਾਰ ਦੇ ਅੰਦਰ ਜਿਉਂਦੇ ਦੇਖੇ ਗਏ। ਉਹਨਾਂ ਦਾ ਹੀ ਅਸਲ ਜੀਵਨ ਹੈ ਕਿ ਉਹ ਜਿਉਂਦੇ ਹਨ, ਅਮਰ ਹਨ। ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਇੱਕ ਸਮੇਂ ਸਿੰਘਾਂ ਦੇ ਤਾਈਂ ਪ੍ਰਸ਼ਨ ਕੀਤਾ ਕਿ ਭਾਈ, ਭਗਤ ਕਬੀਰ ਜੀ ਦੇ ਸਮੇਂ ਕਿਹੜਾ ਰਾਜਾ ਹੋਇਆ?
ਉਹਨਾਂ ਸਿੰਘਾਂ ਨੇ ਆਪੋ ਆਪਣੀ ਰਾਏ ਅਨੁਸਾਰ ਵੱਖ-ਵੱਖ ਨਾਮ ਦੱਸੇ। ਕਿਸੇ ਨੇ ਕਿਹਾ ਜੀ ਅਕਬਰ ਹੋਇਆ ਹੋਵੇਗਾ, ਕਿਸੇ ਨੇ ਕਿਹਾ ਕਿ ਮਹਾਰਾਜ ਕੋਈ ਹੋਰ ਰਾਜਾ ਹੋਵੇਗਾ। ਕਈ ਤਰ੍ਹਾਂ ਦੇ ਨਾਮ ਲੈਣਾ ਕੀਤੇ। ਸਤਿਗੁਰੂ ਮਹਾਰਾਜ ਕਹਿੰਦੇ, ਦੇਖੋ ਭਾਈ, ਉਸ ਸਮੇਂ ਜਿਹੜਾ ਰਾਜਾ ਹੋਇਆ ਸਿਕੰਦਰ ਲੋਧੀ, ਉਸ ਨੇ ਭਗਤ ਕਬੀਰ ਜੀ ਨੂੰ ਮਾਰਨ ਵਾਸਤੇ ਵੀ ਯਤਨ ਕੀਤਾ ਸੀ, ਕਈ ਤਰ੍ਹਾਂ ਦੇ ਨਾਲ ਡਰਾਉਣਾ ਕੀਤਾ ਸੀ। ਆਪਣੇ ਰਾਜ ਦੇ ਵਿੱਚ ਉਸ ਰਾਜੇ ਨੇ ਆਪਣਾ ਹੁਕਮ ਚਲਾਇਆ ਹੋਵੇਗਾ, ਲੋਕ ਉਹਦਾ ਨਾਮ ਵੀ ਜਾਣਦੇ ਹੋਣਗੇ, ਪਰ ਸਮੇਂ ਦੀ ਕਰਵਟ ਦੇ ਨਾਲ ਸਾਰੇ ਉਸ ਨੂੰ ਭੁੱਲ ਗਏ। ਭਗਤ ਕਬੀਰ ਜੀ ਨੂੰ ਸਾਰੇ ਹੀ ਲੋਕ ਜਾਣਦੇ ਨੇ, ਬੱਚੇ, ਜਵਾਨ, ਬਜ਼ੁਰਗ, ਸਾਰਿਆਂ ਨੂੰ ਪਤਾ ਕਿ ਭਗਤ ਕਬੀਰ ਜੀ ਹੋਏ ਨੇ ਜਿਨ੍ਹਾਂ ਨੇ ਵਾਹਿਗੁਰੂ ਪਰਮਾਤਮਾ ਦਾ ਨਾਮ ਜਪਣਾ ਕੀਤਾ। ਇਸ ਤਰ੍ਹਾਂ ਜਿਹੜੇ ਪਰਮਾਤਮਾ ਦਾ ਨਾਮ ਜਪਦੇ ਹਨ, ਉਹ ਸੰਸਾਰ ਵਿੱਚ ਸਦਾ ਰਹਿੰਦੇ ਨੇ। ਜਿਹੜੇ ਸੰਸਾਰੀ ਜੀਵ ਨੇ, ਉਹਨਾਂ ਨੇ ਸੰਸਾਰ ਦੇ ਨਾਲ ਮੋਹ ਲਾਇਆ ਹੋਇਆ ਹੈ ਤੇ ਸੰਸਾਰ ਵਿੱਚ ਜੋ ਵੀ ਹੈ ਉਹ ਨਾਸ ਹੋ ਰਿਹਾ ਹੈ। ਸੰਸਾਰ ਦਾ ਮੋਹ ਝੂਠਾ ਹੈ, ਇਸ ਲਈ ਉਹਨਾਂ ਦਾ ਲਾਇਆ ਹੋਇਆ ਮੋਹ ਵੀ ਝੂਠਾ ਹੁੰਦਾ ਹੈ। ਸਾਧ ਸੰਗਤ, ਪਰਮਾਤਮਾ ਸੱਤ ਹੈ। ਆਦ ਸੱਚ, ਜੁਗਾਦ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਜਿਸ ਨੇ ਉਸ ਸੱਚ ਦੇ ਨਾਲ ਪ੍ਰੇਮ ਲਾਇਆ, ਉਹ ਵੀ ਸੱਚ ਹੋ ਜਾਂਦੇ ਨੇ ਸੱਚ 'ਚ ਮਿਲ ਕਰਕੇ। ਨਾਮ ਰਹਿਓ ਸਾਧੂ ਰਹਿਓ, ਰਹਿਓ ਗੁਰ ਗੋਬਿੰਦ। ਸਤਿਗੁਰੂ ਜੀ ਕਹਿੰਦੇ, ਜਾਂ ਤਾਂ ਪਰਮਾਤਮਾ ਦਾ ਨਾਮ ਸਦਾ ਰਹਿੰਦਾ ਹੈ, ਜਾਂ ਪਰਮਾਤਮਾ ਦਾ ਨਾਮ ਜਪਣ ਵਾਲੇ ਸਾਧੂ ਗੁਰਮੁਖ, ਤੇ ਜਾਂ ਫਿਰ ਜਿਹੜਾ ਗੋਬਿੰਦ ਪਰਮਾਤਮਾ ਪਰਮੇਸ਼ਰ ਆਪ, ਉਹ ਸਦਾ ਰਹਿਣ ਵਾਲਾ ਹੈ। ਨਾਮ ਤੇ ਨਾਮੀ ਦੋਹੇ ਅਭੇਦ ਹਨ, ਮਿਲੇ ਹੋਏ ਹਨ, ਤੇ ਜਿਹੜਾ ਉਸ ਨਾਮੀ ਦੇ ਨਾਲ ਮਿਲ ਜਾਂਦਾ ਹੈ ਉਹਦੇ ਵਿੱਚ ਸਮਾ ਜਾਂਦਾ ਹੈ। ਭਗਤ ਪ੍ਰਹਿਲਾਦ ਜੀ, ਭਗਤ ਧਰੂ ਜੀ, ਉਹਨਾਂ ਨੂੰ ਸਾਰੇ ਜਾਣਦੇ ਆ ਤੇ ਸਤਜੁਗ ਦੇ ਵਿੱਚ ਹੋਏ ਹਨ। ਸਤਜੁਗ ਵਿੱਚ ਹੋਰ ਵੀ ਤਾਂ ਮਨੁੱਖ ਬੇਅੰਤ ਹੋਏ ਹੋਣਗੇ, ਰਾਜੇ ਹੋਏ ਹੋਣਗੇ, ਪਰ ਉਹਨਾਂ ਨੂੰ ਕੋਈ ਨਹੀਂ ਜਾਣਦਾ। ਇਸ ਤਰ੍ਹਾਂ ਜਿਹੜਾ ਪਰਮਾਤਮਾ ਦਾ ਭਗਤ ਹੈ ਉਹ ਅਮਰ ਹੋ ਜਾਂਦਾ ਹੈ।
ਉਹ ਅਟਲ ਹੋ ਜਾਂਦਾ ਹੈ। ਸਾਧ ਸੰਗਤ, ਸਤਿਗੁਰੂ ਮਹਾਰਾਜ ਬਚਨ ਕਰਦੇ, ਜਿਨ੍ਹਾਂ ਨੇ ਪਰਮਾਤਮਾ ਦਾ ਨਾਮ ਧਿਆਇਆ ਹੈ, ਨਾਮ ਜਪਣਾ ਕੀਤਾ ਹੈ, ਉਹ ਅਸੀਂ ਜਿਉਂਦੇ ਦੇਖੇ ਹਨ। ਉਹਨਾਂ ਕੋਲ ਹੀ ਅਸਲ ਜੀਵਨ ਹੈ। ਜਿੱਥੇ ਮਹਾਰਾਜ ਬਚਨ ਕੀਤੇ ਹਨ, ਆਇਆ ਸਫਲ ਤਾਹੂ ਕੋ ਗਣੀਐ, ਜਾਸ ਰਸਨ ਹਰ ਹਰ ਜਸ ਭਣੀਐ। ਸੰਸਾਰ 'ਚ ਆਇਆ ਹੋਇਆ ਸਫਲ ਕਿਹਦਾ ਗਿਣਿਆ ਜਾਂਦਾ ਹੈ? ਜਿਹਨੇ ਬਹੁਤੀ ਮਾਇਆ ਜੋੜ ਲਈ, ਜਿਹਨੇ ਬਹੁਤ ਲੰਮੀ ਉਮਰ ਕਰ ਲੈਣਾ ਕੀਤੀ, ਜਿਹਨੇ ਧਨ ਇਕੱਠਾ ਕਰਕੇ ਕੋਠੀਆਂ ਪਾ ਲਈਆਂ, ਆਪਣਾ ਨਾਮ ਵੱਡਾ ਬਣਾ ਲਿਆ। ਨਹੀਂ ਭਾਈ, ਸੰਸਾਰ 'ਚ ਆਇਆ ਹੋਇਆ ਸਫਲ ਉਹਦਾ ਗਿਣਿਆ ਜਾਂਦਾ ਜਿਹਨੇ ਵਾਹਿਗੁਰੂ ਦਾ ਨਾਮ ਜਪਣਾ ਕੀਤਾ ਹੈ, ਪਰਮਾਤਮਾ ਦਾ ਨਾਮ, ਭਾਵੇਂ ਥੋੜੇ ਸਮੇਂ ਵਾਸਤੇ ਹੀ ਨਾਮ ਜਪਿਆ। ਕਿਉਂਕਿ ਸਤਿਗੁਰੂ ਮਹਾਰਾਜ ਕਹਿੰਦੇ, ਜਿਹੜੇ ਧਨ ਇਕੱਠਾ ਕਰਨ ਵਾਲੇ ਸਨ, ਜਿਨ ਗੜ੍ਹ ਕੋਟ ਕੀਏ ਕੰਚਨ ਕੇ, ਉਹ ਰਾਵਣ ਜਿਸ ਨੇ ਸੋਨੇ ਦੇ ਕਿਲੇ ਬਣਾਉਣਾ ਕੀਤੇ ਸਨ, ਨਾ ਕੋ ਲੈ ਆਇਓ ਇਹੋ ਧਨ, ਨਾ ਕੋ ਲੈ ਜਾਤ, ਰਾਵਣ ਹੂ ਤੇ ਅਧਿਕ ਛਤਰਪਤ ਖਿਨ ਮਹਿ ਗਏ ਬਲਾਤ। ਪਰ ਖਾਲੀ ਹੱਥ ਇਸ ਸੰਸਾਰ ਤੋਂ ਚਲੇ ਗਏ। ਸਤਿਗੁਰੂ ਜੀ ਨੇ ਤਾਂ ਇੱਥੋਂ ਤੱਕ ਸਾਨੂੰ ਦੱਸ ਦਿੱਤਾ, ਜੇ ਜੁਗ ਚਾਰੇ ਆਰਜਾ ਹੋਰ ਦਸੂਣੀ ਹੋਏ, ਨਵਾਂ ਖੰਡਾ ਵਿੱਚ ਜਾਣੀਐ ਨਾਲ ਚੱਲੈ ਸਭ ਕੋਏ। ਜੇ ਕਿਸੇ ਦੀ ਉਮਰ ਚਾਰ ਯੁੱਗ ਹੋ ਜਾਏ, ਹੁਣ ਅਸੀਂ ਕਹਿੰਦੇ ਹਾਂ ਜੀ ਇਹ 100 ਸਾਲ ਦੀ ਉਮਰ ਭੋਗ ਕਰਕੇ ਮਰਿਆ, ਤੇ ਮਨੁੱਖ ਜੋ ਵਡੇਰੀ ਉਮਰ ਭੋਗ ਕਰਕੇ ਸੰਸਾਰ ਤੋਂ ਜਾਂਦੇ ਨੇ, ਉਹਨਾਂ ਦੇ ਮਰਨੇ ਤੇ ਜਲੇਬੀਆਂ ਬਣਾਉਂਦੇ ਨੇ, ਹੋਰ ਕਈ ਤਰ੍ਹਾਂ ਦੇ ਨਾਲ ਗਮੀ ਨਹੀਂ ਕਰਦੇ। ਪਰ ਦੇਖੋ ਸਾਧ ਸੰਗਤ, ਗੁਰੂ ਮਹਾਰਾਜ ਕਹਿੰਦੇ ਕੋਈ ਮਨੁੱਖ ਚਾਰ ਯੁੱਗ ਵੀ ਉਮਰ ਭੋਗ ਕੇ ਸੰਸਾਰ ਵਿੱਚ ਚਾਰ ਯੁੱਗਾਂ ਤੋਂ 10 ਗੁਣੀ ਕਰ ਲਵੇ, ਭਾਵ 40 ਯੁੱਗ ਉਮਰ ਭੋਗ ਲੈਣਾ ਕਰੇ। ਇੱਕ ਯੁੱਗ ਦੀ ਉਮਰ 43,20,000 ਵਿਦਵਾਨਾਂ ਨੇ ਮੰਨੀ ਹੈ। ਇੰਨੀ ਲੰਮੀ ਉਮਰ ਭੋਗ ਲੈਣਾ ਕਰੇ।
ਜੇ ਜੁਗ ਚਾਰੇ ਆਰਜਾ ਹੋਰ ਦਸੂਣੀ ਹੋਏ, ਨਵਾ ਖੰਡਾ ਵਿੱਚ ਜਾਣੀਐ ਨਾਲ ਚੱਲੈ ਸਭ ਕੋਈ। ਨੌ ਖੰਡਾਂ ਵਿੱਚ ਜਾਣਿਆ ਜਾਵੇ, ਆਪਣਾ ਨਾਮ ਇੰਨਾ ਕਾਇਮ ਕਰ ਲਵੇ, ਨੌ ਖੰਡਾਂ ਦੇ ਲੋਕ ਉਹਨੂੰ ਜਾਣਨ ਲੱਗ ਜਾਣ ਔਰ ਸਭ ਕੋਈ ਉਹਦੇ ਨਾਲ ਚੱਲਣਾ ਕਰੇ। ਚੰਗਾ ਨਾਉ ਰਖਾਏ ਕੈ ਜਸ ਕੀਰਤ ਜਗ ਲੇ। ਆਪਣਾ ਨਾਮ ਵੀ ਮਨ ਭਾਉਂਦਾ ਰਖਾ ਲਵੇ ਲੋਕਾਂ ਤੋਂ ਸਤਿਕਾਰ ਲੈਣ ਵਾਸਤੇ, ਲੋਕਾਂ ਤੋਂ ਸਤਿਕਾਰ ਇਕੱਠਾ ਕਰੇ, ਜਸ ਇਕੱਠਾ ਕਰੇ। ਜੇ ਤਿਸ ਨਦਰ ਨ ਆਵਈ ਤਾ ਬਾਤ ਨ ਪੁੱਛੈ ਕੇ। ਜੇ ਪਰਮਾਤਮਾ ਦੀ ਨਜ਼ਰ ਵਿੱਚ ਨਾ ਆਇਆ, ਵਾਹਿਗੁਰੂ ਦੀ ਨਜ਼ਰ ਪ੍ਰਾਪਤ ਨਾ ਹੋਈ, ਤਾਂ ਕਿਸੇ ਨੇ ਤੇਰੀ ਬਾਤ ਨਹੀਂ ਪੁੱਛਣੀ। ਕੀਟਾ ਅੰਦਰ ਕੀਟ ਕਰ ਦੋਸੀ ਦੋਸ ਧਰੇ। ਕੀੜਿਆਂ ਦੇ ਵਿੱਚ ਕੀੜਾ ਬਣਾ ਦਿੱਤਾ ਜਾਵੇਗਾ, ਨਾਲੀਆਂ ਦਾ ਕੀੜਾ ਬਣਾ ਦਿੱਤਾ ਜਾਵੇਗਾ। ਸਤਿਗੁਰੂ ਮਹਾਰਾਜ ਬਚਨ ਕਰਦੇ, ਇੰਨਾ ਕੁਝ ਹੁੰਦਿਆਂ ਵੀ ਜੇ ਪਰਮਾਤਮਾ ਦੀ ਨਜ਼ਰ ਪ੍ਰਾਪਤ ਨਾ ਹੋਈ। ਵਾਹਿਗੁਰੂ ਦੀ ਨਜ਼ਰ ਕਿਵੇਂ ਪ੍ਰਾਪਤ ਹੁੰਦੀ ਹੈ? ਜਦੋਂ ਅਸੀਂ ਵਾਹਿਗੁਰੂ ਦੇ ਗੁਣ ਗਾਵਾਂਗੇ। ਵਾਹਿਗੁਰੂ ਨਾਲ ਮਿਲੇ ਹੋਏ ਸਤਿਗੁਰੂ ਜੀ ਹਨ, ਵਾਹਿਗੁਰੂ ਦਾ ਸਰੂਪ ਸਤਿਗੁਰੂ ਜੀ ਹਨ। ਔਰ ਸਤਿਗੁਰਾਂ ਦੇ ਬਚਨ ਕਮਾਵਾਂਗੇ, ਗੁਰਬਾਣੀ ਪੜ੍ਹਾਂਗੇ, ਸਤਿਗੁਰੂ ਮਹਾਰਾਜ ਜੀ ਦੀ ਪ੍ਰਸੰਨਤਾ ਪ੍ਰਾਪਤ ਹੋਵੇਗੀ। ਗੁਰਬਾਣੀ ਵਾਲਾ ਜੀਵਨ ਬਣਾ ਕਰਕੇ ਗੁਰੂ ਦੇ ਨੇੜੇ ਜਾ ਸਕਦੇ ਹਾਂ। ਜਿੰਨਾ ਸਮਾਂ ਅਸੀਂ ਗੁਰੂ ਵਾਲੇ ਨਹੀਂ ਬਣੇ, ਗੁਰਮਤਿ ਦੇ ਧਾਰਨੀ ਨਹੀਂ ਹੋਏ, ਓਨਾ ਸਮਾਂ ਸਤਿਗੁਰਾਂ ਦੀ ਪ੍ਰਸੰਨਤਾ ਨਹੀਂ ਮਿਲਦੀ। ਨਾਮ ਜਪੀਏ, ਸਤ ਸੰਗਤ ਕਰੀਏ। ਮਹਾਰਾਜ ਬਚਨ ਕੀਤਾ ਨਾ, ਆਵਹੁ ਸਿੱਖ ਸਤਿਗੁਰੂ ਕੇ ਪਿਆਰਿਓ, ਗਾਵਹੁ ਸੱਚੀ ਬਾਣੀ। ਹੇ ਭਾਈ, ਤੁਸੀਂ ਬਾਣੀ ਗਾਉਣਾ ਕਰੋ, ਹਿਰਦੇ ਕਰਕੇ ਬਾਣੀ ਨਾਲ ਜੁੜਨਾ ਕਰੋ, ਬਾਣੀ ਨੂੰ ਆਪਣੇ ਜੀਵਨ ਵਿੱਚ ਲੈ ਕੇ ਆਓ। ਔਰ ਉਹੀ ਅਸਲ ਸਿੱਖ ਹੈ। ਸੇਵਕ ਸਿੱਖ ਪੂਜਨ ਸਭ ਆਵਹਿ, ਸਭ ਗਾਵਹਿ ਹਰ ਹਰ ਊਤਮ ਬਾਣੀ। ਗਾਵਿਆ ਸੁਣਿਆ ਤਿਨ ਕਾ ਹਰ ਥਾਇ ਪਾਵੈ, ਜਿਨ ਸਤਿਗੁਰ ਕੀ ਆਗਿਆ ਸਤ ਸਤ ਕਰ ਮਾਨੀ। ਗੁਰੂ ਦੀ ਆਗਿਆ ਨੂੰ ਮੰਨਣਾ ਹੈ, ਹੁਕਮ ਨੂੰ ਮੰਨਣਾ ਹੈ। ਅੰਮ੍ਰਿਤ ਵੇਲੇ ਉੱਠਣਾ ਗੁਰੂ ਦਾ ਹੁਕਮ ਹੈ, ਗੁਰਬਾਣੀ ਪੜ੍ਹਨੀ ਗੁਰੂ ਦਾ ਹੁਕਮ ਹੈ, ਨਾਮ ਜਪਣਾ, ਕਿਰਤ ਕਰੋ, ਨਾਮ ਜਪੋ, ਵੰਡ ਛਕੋ।
ਇਸ ਤਰ੍ਹਾਂ ਗੁਰੂ ਦੀ ਨਜ਼ਰ ਪ੍ਰਾਪਤ ਹੁੰਦੀ ਹੈ। ਜਿਹਨੂੰ ਆਪਣੇ ਜੀਵਨ ਅੰਦਰ ਗੁਰੂ ਦੀ ਨਜ਼ਰ ਪ੍ਰਾਪਤ ਹੋ ਜਾਵੇ, ਨਾਨਕ ਨਦਰੀ ਨਦਰ ਨਿਹਾਲ, ਤੇ ਉਹ ਨਿਹਾਲ ਹੋ ਜਾਂਦਾ ਹੈ, ਪਰਮਾਤਮਾ ਨਾਲ ਮਿਲ ਜਾਂਦਾ ਹੈ। ਉਹੀ ਅਸਲ ਜੀਵਨਾ ਹੈ। ਭਗਤ ਰਵਿਦਾਸ ਜੀ ਸਾਨੂੰ ਦੱਸਦੇ ਨੇ, ਕਹਿੰਦੇ ਸੰਸਾਰ ਵਿੱਚ ਸਦਾ ਵਾਸਤੇ ਨਹੀਂ ਰਹਿਣਾ। ਜੋ ਦਿਨ ਆਵੈ ਸੋ ਦਿਨ ਜਾਈ, ਕਰਨਾ ਕੂਚ ਰਹਿਣ ਥਿਰ ਨਾਹੀ। ਸੰਗ ਚਲਤ ਹੈ ਹਮ ਭੀ ਚੱਲਣਾ, ਦੂਰ ਕਵਨ ਸਿਰ ਊਪਰ ਮਰਨਾ। ਕਿਆ ਤੈ ਸੋਇਆ ਜਾਗ ਇਆਨਾ, ਤੈ ਜੀਵਨ ਜਗ ਸੱਚ ਕਰ ਜਾਣਾ। ਜੀਵਨ ਦਾ ਮਨੋਰਥ ਸਮਝ ਲੈਣਾ ਕਿ ਮੈਨੂੰ ਪਰਮਾਤਮਾ ਨਾਲ ਮਿਲਣ ਵਾਸਤੇ ਇਹ ਮਨੁੱਖਾ ਦੇਹੀ ਪ੍ਰਾਪਤ ਹੋਈ। ਗੁਰ ਸੇਵਾ ਤੇ ਭਗਤ ਕਮਾਈ, ਤਬ ਇਹ ਮਾਨਸ ਦੇਹੀ ਪਾਈ। ਤੇ ਮੈਂ ਨਾਮ ਜਪ ਕੇ, ਬੰਦਗੀ ਕਰਕੇ ਪਰਮਾਤਮਾ ਦੇ ਨਾਲ ਮਿਲਣਾ ਹੈ, ਪਰਮਾਤਮਾ ਵਿੱਚ ਅਭੇਦ ਹੋਣਾ ਹੈ, ਆਪਣੇ ਘਰ ਦੀ ਪ੍ਰਾਪਤੀ ਕਰਨੀ ਹੈ। ਨਿਜ ਘਰ ਮਹਿਲ ਪਾਵਹੁ ਸੁਖ ਸਹਿਜੇ, ਬਹੁਰ ਨ ਹੋਏ ਕੋ ਫੇਰਾ। ਜਿਸ ਕਰਕੇ ਜਨਮ ਮਰਨ ਦਾ ਫੇਰਾ ਚੱਕਰ ਖਤਮ ਹੋ ਜਾਵੇ। ਜਿਹੜਾ ਪਰਮਾਤਮਾ ਤੋਂ ਭੁੱਲਣ ਕਰਕੇ ਜੀਵ ਵਾਰ-ਵਾਰ ਜੰਮਦਾ ਮਰਦਾ ਹੈ ਨਾ, ਜਿਨ ਇਹ ਕੀਤਾ ਤਿਸ ਨ ਜਾਣੀ, ਤਾ ਦੁਖ ਸਾਹੈ ਪ੍ਰਾਣੀਆਂ। ਮਹਾਰਾਜ ਕਹਿੰਦੇ ਜੰਮ ਜੰਮ ਮਰੈ, ਮਰੈ ਫਿਰ ਜੰਮੈ, ਬਹੁਤ ਸਜਾਏ ਪਿਆ ਤੇਸ ਲੰਮੈ। ਪਰਮਾਤਮਾ ਤੋਂ ਭੁੱਲਣ ਕਰਕੇ ਵਾਰ-ਵਾਰ ਜਨਮ ਮਿਲਦੇ ਨੇ, ਟੇਢੀਆਂ ਜੂਨਾਂ 'ਚ ਪਾਇਆ ਜਾਂਦਾ ਹੈ। ਹਾਂ, ਜੇ ਬੰਦਗੀ ਕਰੇਗਾ, ਨਾਮ ਜਪੇਗਾ, ਫਿਰ ਉਧਰੋਂ ਛੁਟਕਾਰਾ ਹੋ ਜਾਂਦਾ ਹੈ, ਗੁਰੂ ਕੱਢ ਲੈਂਦਾ ਹੈ ਉਥੋਂ। ਸਾਧ ਸੰਗ ਤਿਨੀ ਦਰਸ਼ਨ ਪਾਇਆ। ਜਿਨ੍ਹਾਂ ਨੇ ਵਾਹਿਗੁਰੂ ਦੇ ਨਾਮ ਨੂੰ ਧਿਆਉਣਾ ਕੀਤਾ ਹੈ, ਉਹਨਾਂ ਕੋਲ ਅਸਲ ਜੀਵਨ ਹੈ, ਉਹ ਜੀਵਦੇ ਦੇਖੇ ਨੇ। ਉਹਨਾਂ ਕੋਲ ਗੁਣ ਵੀ ਹੁੰਦੇ ਨੇ, ਉਹਨਾਂ ਕੋਲ ਆਪਣੇ ਜੀਵਨ ਦਾ ਮਨੋਰਥ ਪ੍ਰਾਪਤ ਹੁੰਦਾ ਹੈ। ਉਹਨਾਂ ਨੇ ਸਾਧ ਸੰਗਤ ਵਿੱਚ ਆ ਕਰਕੇ ਗੁਰੂ ਦਾ ਦਰਸ਼ਨ ਪ੍ਰਾਪਤ ਕੀਤਾ ਹੈ, ਪਰਮਾਤਮਾ ਦਾ ਦਰਸ਼ਨ ਕੀ ਪ੍ਰਾਪਤ ਕੀਤਾ ਹੈ। ਦਰਸ਼ਨ ਕੀ ਹੈ? ਪਰਮਾਤਮਾ ਦਾ ਸਰੂਪ ਦੇਖ ਲੈਣਾ। ਤੇ ਵਾਹਿਗੁਰੂ ਦਾ ਸਰੂਪ ਕੀ ਹੈ? ਸਤ ਚਿੱਤ ਆਨੰਦ ਸਰੂਪ।
ਉਹ ਪਰਮਾਤਮਾ ਦਾ ਦਰਸ਼ਨ ਸਾਨੂੰ ਸਾਹਮਣੇ ਪ੍ਰਾਪਤ ਨਹੀਂ ਹੋਣਾ ਇਹਨਾਂ ਅੱਖਾਂ ਦੇ ਨਾਲ, ਕਿਉਂਕਿ ਨਾਨਕ ਸੇ ਅਖੜੀਆ ਬਿਆਨ ਜਿਨੀ ਡਸੰਦੋ ਮਾ ਪਿਰੀ। ਜਿਨ੍ਹਾਂ ਅੱਖਾਂ ਦੇ ਨਾਲ ਪਰਮਾਤਮਾ ਨੂੰ ਦੇਖਿਆ ਜਾਂਦਾ ਹੈ, ਉਹ ਅੱਖਾਂ ਹੋਰ ਨੇ, ਉਹ ਅੱਖਾਂ ਗੁਰੂ ਕੋਲੋਂ ਮਿਲਦੀਆਂ ਨੇ। ਜਦੋਂ ਬੰਦਗੀ ਕਰਾਂਗੇ, ਨਾਮ ਜਪਾਂਗੇ, ਅੰਦਰ ਵਿਰਾਗ ਤੇ ਵਿਵੇਕ ਦੋ ਨੇਤਰ ਖੁੱਲ੍ਹ ਜਾਣਗੇ। ਇੱਕ ਵਿਰਾਗ ਪੈਦਾ ਹੋਵੇਗਾ, ਇੱਕ ਗਿਆਨ ਪੈਦਾ ਹੋਵੇਗਾ। ਜਦੋਂ ਇਹਨਾਂ ਨੇਤਰਾਂ ਦੇ ਨਾਲ ਅੰਦਰੋਂ ਪਰਮਾਤਮਾ ਨੂੰ ਦੇਖਣਾ ਆਰੰਭ ਕਰ ਦਿੱਤਾ, ਫਿਰ ਪਰਮਾਤਮਾ ਦਾ ਸਰੂਪ ਸਤ ਚਿੱਤ ਆਨੰਦ। ਪਰਮਾਤਮਾ ਦਾ ਸਰੂਪ ਸਾਡੇ ਵਰਗਾ ਨਹੀਂ ਹੈ ਵੀ ਇਹੋ ਜਿਹੀ ਕੋਈ ਦੇਹੀ ਹੋਵੇਗੀ, ਸਾਨੂੰ ਆ ਕੇ ਮਿਲੇਗਾ। ਨਹੀਂ, ਮਹਾਰਾਜ ਕਹਿੰਦੇ ਦ੍ਰਿਸ਼ਟਮਾਨ ਹੈ ਸਗਲ ਮਥੇਨਾ। ਜਿਹੜਾ ਕੋ ਤੂੰ ਦੇਖ ਰਿਹਾ ਹੈ ਨਾ, ਇਹ ਸਭ ਕੁਝ ਮਿੱਥਿਆ ਹੈ, ਚਲੇ ਜਾਣ ਵਾਲਾ ਹੈ। ਜੇ ਪਰਮਾਤਮਾ ਦਾ ਸਰੂਪ ਵੀ ਇਸ ਤਰ੍ਹਾਂ ਦਿਸਣ ਲੱਗ ਪਿਆ, ਫਿਰ ਪਰਮਾਤਮਾ ਵੀ ਚਲੇ ਜਾਣ ਵਾਲਾ ਬਣੇਗਾ। ਪਰ ਨਹੀਂ, ਉਹ ਸੱਤ ਹੈ। ਜਦੋਂ ਸਾਧ ਸੰਗਤ ਵਿੱਚ ਆ ਕਰਕੇ ਤੇਰੀ ਸੱਤ ਨਾਲ ਪ੍ਰੀਤ ਬਣ ਗਈ। ਸੱਤ ਹੈ ਬਾਣੀ, ਸਤਿਗੁਰ ਕੀ ਬਾਣੀ ਸਤ ਸਰੂਪ ਹੈ, ਗੁਰਬਾਣੀ ਬਣੀਐ। ਗੁਰੂ ਦੀ ਬਾਣੀ ਨਾਲ ਪ੍ਰੇਮ ਲੱਗੇਗਾ, ਸੱਚ ਨਾਲ ਪ੍ਰੇਮ ਲੱਗੇਗਾ। ਸੱਚ ਤਾ ਪਰ ਜਾਣੀਐ ਜਾਂ ਹਿਰਦੈ ਸੱਚਾ ਹੋਏ, ਹਿਰਦੇ 'ਚ ਸੱਚ ਦਾ ਵਾਸਾ ਪਵੇਗਾ। ਚਿੱਤ ਨਾਮ ਹੈ ਚੇਤਨ, ਸਮਝ ਪਵੇਗੀ ਕਿ ਉਹ ਪਰਮਾਤਮਾ ਚੇਤਨ ਹੈ। ਉਹਦੀ ਚੇਤਨ ਸੱਤਾ ਕਰਕੇ ਮੈਨੂੰ ਜੀਵਨ ਮਿਲਿਆ ਹੋਇਆ ਹੈ। ਮੈਨੂੰ ਇਹ ਪੰਜ ਭੌਤਿਕ ਸਰੀਰ ਜਿਹਦੇ ਵਿੱਚ ਵਾਹਿਗੁਰੂ ਨੇ ਜੋਤ ਰੱਖੀ ਹੈ, ਸਭ ਮਹਿ ਜੋਤ ਜੋਤ ਹੈ ਸੋਏ, ਤਿਸ ਕੈ ਚਾਨਣ ਸਭ ਮਹਿ ਚਾਨਣ ਹੋਏ। ਤੇ ਉਸ ਜੋਤ ਨਾਲ ਮੈਂ ਮਿਲਣਾ ਹੈ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ, ਮੈਂ ਆਪਣੇ ਮੂਲ ਦੀ ਪਛਾਣ ਕਰਨੀ ਹੈ। ਫਿਰ ਤੈਨੂੰ ਸਮਝ ਪਵੇਗੀ ਕਿ ਜੋ ਕੁਝ ਵੀ ਹੋ ਰਿਹਾ ਹੈ ਉਹਦੇ ਹੁਕਮ ਵਿੱਚ ਹੋ ਰਿਹਾ ਹੈ, ਉਹਦੇ ਹੁਕਮ ਨੂੰ ਬੁੱਝ ਲਵੇਗਾ, ਫਿਰ ਆਨੰਦ ਵਿੱਚ ਚਲੇ ਜਾਏਗਾ। ਇਹ ਤਿੰਨਾਂ ਦੀ ਪ੍ਰਾਪਤੀ ਹੀ ਪਰਮਾਤਮਾ ਦੀ ਪ੍ਰਾਪਤੀ ਹੈ। ਪਰ ਉਹਨਾਂ ਨੇ ਸਾਧ ਸੰਗਤ ਵਿੱਚ ਆ ਕਰਕੇ ਇਹ ਵਾਹਿਗੁਰੂ ਦਾ ਦਰਸ਼ਨ ਕੀਤਾ। ਫਿਰ ਉਹਨਾਂ ਨੂੰ ਸਭ ਥਾਵਾਂ ਤੇ ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ, ਪਰਮਾਤਮਾ ਦਿਸਦਾ ਹੈ। ਪਹਿਲਾਂ ਆਪਣੇ ਅੰਦਰੋਂ ਦੇਖਣਾ, ਜਦੋਂ ਅੰਦਰੋਂ ਦੇਖ ਲਿਆ ਫਿਰ ਬਾਹਰੋਂ ਵੀ ਦਿਸਣ ਲੱਗ ਜਾਂਦਾ ਹੈ। ਰਹਾਉ। ਬਾਦਸ਼ਾਹ ਸਾਹ ਵਪਾਰੀ ਮਰਨਾ, ਵਿਸ਼ਰਾਮ ਦੇ ਕੇ ਸਤਿਗੁਰੂ ਜੀ ਫਰਮਾਉਂਦੇ ਨੇ, ਸੰਸਾਰ ਅੰਦਰ ਵਿੱਚ ਕੋਈ ਬਾਦਸ਼ਾਹ ਹੈ, ਕੋਈ ਸ਼ਾਹੂਕਾਰ ਹੈ, ਕੋਈ ਵਪਾਰੀ ਹੈ, ਇਹਨਾਂ ਨੇ ਇੱਕ ਦਿਨ ਮਰ ਜਾਣਾ ਹੈ, ਖਤਮ ਹੋ ਜਾਣਾ ਹੈ। ਭਾਵ ਨਾ ਹੀ ਕੋਈ ਬਾਦਸ਼ਾਹ ਰਹੇਗਾ, ਨਾ ਹੀ ਕੋਈ ਸ਼ਾਹੂਕਾਰ। ਅਸੀਂ ਕਹਿੰਦੇ ਜੀ ਇਹ ਬਹੁਤ ਵੱਡਾ ਅਮੀਰ ਸ਼ਾਹੂਕਾਰ ਹੈ, ਇਹ ਬਹੁਤ ਵੱਡਾ ਜੀ ਬਾਦਸ਼ਾਹ ਹੈ। ਇੱਥੇ ਸਿਕੰਦਰ ਵਰਗੇ, ਔਰੰਗਜ਼ੇਬ ਵਰਗੇ, ਸ਼ਾਹਜਹਾਂ ਵਰਗੇ, ਦੇਖੋ ਕਿੱਡੇ ਕਿੱਡੇ ਬਾਦਸ਼ਾਹ ਬਣੇ, ਪਰ ਉਹ ਨਹੀਂ ਰਹੇ। ਸ਼ਾਹੂਕਾਰ ਬੜੇ ਤਕੜੇ ਤਕੜੇ ਸਨ, ਵਪਾਰੀ ਵੀ ਹੋਏ ਨੇ, ਪਰ ਮਹਾਰਾਜ ਕਹਿੰਦੇ ਸਭ ਨੇ ਇੱਕ ਦਿਨ ਮਰ ਜਾਣਾ ਹੈ, ਖਤਮ ਹੋ ਜਾਣਾ ਹੈ। ਜੋ ਦੀਸੈ ਸੋ ਕਾਲਹਿ ਖਰਨਾ, ਕਿਉਂਕਿ ਜੋ ਵੀ ਦਿਸਦਾ ਹੈ ਨਾ ਸਾਨੂੰ ਅੱਖਾਂ ਦੇ ਨਾਲ, ਉਸ ਨੂੰ ਕਾਲ ਨੇ ਪਕੜ ਲੈਣਾ ਹੈ, ਉਸ ਨੇ ਕਾਲ ਵਿੱਚ ਪੈ ਕਰਕੇ ਖਰ ਜਾਣਾ ਹੈ। ਜਿਵੇਂ ਲੂਣ ਦੀ ਡਲੀ ਪਾਣੀ ਵਿੱਚ ਖਰ ਜਾਂਦੀ ਹੈ, ਇਸ ਤਰ੍ਹਾਂ ਹੀ ਮਹਾਰਾਜ ਕਹਿੰਦੇ ਇਹ ਸਰੀਰ ਜਿਹੜੇ ਹਨ ਇਹ ਕਾਲ ਦੇ ਆਸਰੇ ਖਰ ਜਾਂਦੇ ਨੇ। ਜਿਵੇਂ ਬੱਚਾ ਹੁੰਦਾ ਹੈ, ਫਿਰ ਜਵਾਨੀ ਆਉਂਦੀ ਹੈ, ਫਿਰ ਢਲਦੀ ਜਵਾਨੀ, ਫਿਰ ਬੁਢੇਪਾ। ਸਮਾਂ ਹੈ ਨਾ ਸਰੀਰ ਨੂੰ ਹੌਲੀ ਹੌਲੀ ਖਤਮ ਕਰ ਦਿੰਦਾ ਹੈ। ਸਤਿਗੁਰੂ ਮਹਾਰਾਜ ਕਹਿੰਦੇ ਸਭ ਕੁਝ ਨਾਸ ਹੋ ਜਾਣਾ। ਕੂੜੈ ਮੋਹਿ ਲਪਟ ਲਪਟਾਨਾ, ਪਰ ਇਹ ਜੀਵ ਕੂੜੇ ਮੋਹ, ਝੂਠੇ ਮੋਹ ਵਿੱਚ ਲਪਟਿਆ ਹੋਇਆ ਹਮੇਸ਼ਾ ਹੀ ਲੱਗਿਆ ਰਹਿੰਦਾ ਹੈ। ਜਿਵੇਂ ਕੋਈ ਚੀਜ਼ ਕਿੱਲੇ 'ਤੇ ਟੰਗ ਦਈਏ, ਅਸੀਂ ਕਹਿੰਦੇ ਹਾਂ ਇੱਥੇ ਲਪਟ ਰਹੀ ਹੈ, ਇਸ ਤਰ੍ਹਾਂ ਹੀ ਮਹਾਰਾਜ ਕਹਿੰਦੇ ਮੋਹ ਵਿੱਚ ਲਪਟਿਆ ਹੋਇਆ ਹੈ, ਲਪਾਇਮਾਨ ਹੋ ਰਿਹਾ ਹੈ ਮੋਹ ਦੇ ਵਿੱਚ, ਝੂਠੇ ਮੋਹ ਵਿੱਚ। ਉਹ ਮੋਹ ਜਿਹਨੇ ਸਦਾ ਇਹਦਾ ਸਾਥ ਨਹੀਂ ਦੇਣਾ। ਮਹਾਰਾਜ ਬਚਨ ਕੀਤਾ, ਏ ਮਨ ਪਿਆਰਿਆ ਤੂੰ ਸਦਾ ਸੱਚ ਸੰਭਾਲੇ, ਇਹੋ ਕੁਟੰਬ ਤੂੰ ਜੇ ਦੇਖਦਾ ਚੱਲੈ ਨਾਹੀ ਤੇਰੇ ਨਾਲੇ। ਜਿਹੜਾ ਸੰਸਾਰ ਦਾ ਮੋਹ ਹੈ ਝੂਠਾ ਹੈ, ਤੇ ਇਸ ਦੇ ਨਾਲ ਜੀਵ ਲਪਾਇਮਾਨ ਹੋ ਰਿਹਾ ਹੈ। ਛੋੜ ਚੱਲਿਆ ਤਾਂ ਫਿਰ ਪਛਤਾਨਾ, ਪਰ ਜਦੋਂ ਸੰਸਾਰ ਦੇ ਸਾਕ ਸੰਬੰਧੀ ਮਿੱਤਰ, ਸੰਸਾਰ ਦੇ ਵਿੱਚ ਜੋ ਚੀਜ਼ ਆਪਣੀ ਸਮਝੀ ਸੀ, ਧਨ ਪਦਾਰਥ, ਉਹਨਾਂ ਨੂੰ ਛੋੜ ਕੇ ਸੰਸਾਰ ਤੋਂ ਜੀਵ ਚਲੇ ਜਾਂਦਾ ਹੈ, ਤਾਂ ਫਿਰ ਪਸ਼ਚਾਤਾਪ ਹੁੰਦਾ ਹੈ। ਉਸ ਸਮੇਂ ਦੁਖੀ ਹੁੰਦਾ ਹੈ, ਮੈਂ ਇਹਨਾਂ ਨੂੰ ਆਪਣੇ ਬਣਾਈ ਬੈਠਾ ਸੀ, ਪਰ ਇਹ ਮੇਰੇ ਬਣੇ ਨਹੀਂ, ਨਾਲ ਨਹੀਂ ਚੱਲੇ। ਜਿੱਥੇ ਮਹਾਰਾਜ ਬਚਨ ਕੀਤੇ ਹਨ ਕਿ ਧਨ ਪਦਾਰਥ ਉੱਥੇ ਪਰਲੋਕ ਵਿੱਚ ਤੇਰਾ ਕਿਸੇ ਕੰਮ ਨਹੀਂ ਆਉਣਾ। ਜਿਹੜੇ ਤੂੰ ਗੱਡੀਆਂ ਕਾਰਾਂ ਇਹ ਆਪਣੇ ਬਣਾਏ ਨੇ, ਇਹ ਵੀ ਤੇਰੇ ਰਸਤੇ ਵਿੱਚ ਕਿਸੇ ਕੰਮ ਨਹੀਂ ਆਉਣੇ, ਜਿਸ ਵਾਟ ਚੱਲਣਾ ਹੈ।
ਤਾਂ ਇਹ ਸਭ ਕੁਝ ਇੱਥੇ ਰਹਿ ਜਾਣਾ ਹੈ ਸੰਸਾਰ ਦੇ ਵਿੱਚ। ਇਹਨਾਂ ਨੂੰ ਜਦੋਂ ਜੀਵ ਛੱਡ ਕੇ ਚੱਲਦਾ ਹੈ, ਫਿਰ ਕੇਵਲ ਉਹਦੇ ਮਨ 'ਚ ਪਸ਼ਚਾਤਾਪ ਹੁੰਦਾ ਹੈ। ਸਾਧ ਸੰਗਤ, ਅਸੀਂ ਦੇਖਦੇ ਹਾਂ ਨਾ, ਭਾਵੇਂ ਕੋਈ ਰਾਜਾ ਹੈ, ਭਾਵੇਂ ਗਰੀਬ ਹੈ, ਜਦੋਂ ਮੌਤ ਹੁੰਦੀ ਹੈ ਤੇ ਸਰੀਰ ਵੀ ਇੱਥੇ ਰਹਿ ਜਾਂਦਾ ਹੈ, ਬਾਕੀ ਤਾਂ ਸਭ ਕੁਝ ਰਹਿ ਹੀ ਜਾਣਾ। ਜਿਸ ਸਰੀਰ ਦੇ ਅੰਦਰ ਰਹਿ ਕਰਕੇ ਜਨਮ ਲਿਆ, ਸੰਸਾਰ ਦੇ ਰੰਗ ਰੂਪ ਦੇਖੇ, ਸੰਸਾਰ ਨਾਲ ਮੋਹ ਪਾਇਆ, ਸੰਸਾਰ 'ਚ ਵਿਚਰਿਆ, ਉਹ ਸਰੀਰ ਪੰਜ ਭੂਤਕ ਤੱਤਾਂ ਦਾ ਬਣਿਆ ਇੱਥੇ ਰਹਿ ਜਾਂਦਾ ਹੈ। ਇਸ ਲਈ ਮਹਾਰਾਜ ਬਚਨ ਕੀਤਾ, ਮ੍ਰਿਤ ਮੰਡਲ ਜਗ ਸਾਜਿਆ, ਜਿਉ ਬਾਲੂ ਘਰ ਬਾਰ, ਬਿਨਸਤ ਬਾਰ ਨਾ ਲੱਗਈ, ਕਿਆ ਚੱਲਹਿ ਗਵਾਰ। ਮਹਾਰਾਜ ਬਚਨ ਕਰਦੇ ਕਿ ਇਹ ਜਿਹੜਾ ਸੰਸਾਰ ਹੈ, ਮ੍ਰਿਤ ਮੰਡਲ ਹੈ, ਹਰ ਚੀਜ਼ ਨਾਸ ਹੋ ਰਹੀ ਹੈ। ਅੱਜ ਤੋਂ 100 ਸਾਲ ਪਹਿਲਾਂ, ਹਜ਼ਾਰਾਂ ਸਾਲ ਪਹਿਲਾਂ ਕਿਲੇ ਬਣਾਏ ਗਏ ਸਨ, ਅੱਜ ਖੰਡਰ ਪਏ ਨੇ। ਇਸ ਤਰ੍ਹਾਂ ਹਰ ਚੀਜ਼ ਨਾਸ ਹੋ ਜਾਂਦੀ ਹੈ। ਜਿਉ ਕਾਗਦ ਬੂੰਦਾਰ, ਮਹਾਰਾਜ ਕਹਿੰਦੇ ਜਿਵੇਂ ਕਾਗਜ਼ ਦੇ ਉੱਪਰ ਪਾਣੀ ਦੀ ਬੂੰਦ ਡਿੱਗ ਪਵੇ ਤੇ ਉਹ ਗਲ ਜਾਂਦਾ ਹੈ, ਇਸ ਤਰ੍ਹਾਂ ਹੀ ਕਾਲ ਜਿਹੜਾ ਹੈ ਸੰਸਾਰ ਨੂੰ ਨਾਸ ਕਰਦਾ ਹੈ। ਕਿਰਪਾ ਨਿਧਾਨ ਨਾਨਕ ਕੋ ਕਰਹੁ ਦਾਤ। ਕੀ ਕਰੀਏ ਸਾਧ ਸੰਗਤ? ਇਹ ਬੇਨਤੀ ਕਰੀਏ ਸੰਗਤ ਵਿੱਚ ਬੈਠ ਕੇ, ਆਪਣੇ ਘਰ ਵਿੱਚ ਤੁਰਦੇ ਫਿਰਦਿਆਂ, ਕੰਮ ਕਰਦਿਆਂ, ਕਿਰਤ ਕਰਦਿਆਂ, ਕਿਰਪਾ ਨਿਧਾਨ, ਹੇ ਕਿਰਪਾ ਦੇ ਖਜ਼ਾਨੇ ਵਾਹਿਗੁਰੂ, ਨਾਨਕ ਕੋ ਕਰਹੁ ਦਾਤ, ਸਾਨੂੰ ਇੱਕ ਦਾਤ ਦੇਣਾ ਕਰ। ਸਤਿਗੁਰੂ ਅਰਜਨ ਦੇਵ ਮਹਾਰਾਜ ਸਾਨੂੰ ਸਿਖਾਉਂਦੇ ਨੇ, ਹੇ ਵਾਹਿਗੁਰੂ ਸਾਨੂੰ ਦਾਤ ਦੇ, ਨਾਮ ਤੇਰਾ ਜਪੀ ਦਿਨ ਰਾਤ, ਤੇਰਾ ਨਾਮ ਦਿਨ ਰਾਤ ਮੈਂ ਜਪਦਾ ਰਹਾਂ। ਇਹ ਜਾਣ ਕੇ ਕਿ ਨਾਮ ਨੇ ਮੇਰੀ ਸਹਾਇਤਾ ਕਰਨੀ ਹੈ। ਨਾਮ ਜਪਣਾ ਕਿਉਂ ਹੈ? ਜਹ ਮਹਾ ਭਿਆਨ ਦੂਤ ਜਮ ਦਲੈ, ਤਹ ਕੇਵਲ ਨਾਮ ਸੰਗ ਤੇਰੈ ਚੱਲੈ। ਜਹ ਮੁਸ਼ਕਲ ਹੋਵੈ ਅਤ ਭਾਰੀ, ਹਰ ਕੋ ਨਾਮ ਖਿਨ ਮਾਹੇ ਉਧਾਰੀ। ਨਾਮ ਜਪਣ ਦੇ ਨਾਲ ਸਾਡੇ ਜੀਵਨ ਅੰਦਰ ਪਰਮਾਤਮਾ ਵਾਲਾ ਪਾਸਾ ਆ ਜਾਏਗਾ। ਅਸੀਂ ਤਾਂ ਮਾਇਆ ਵਾਲਾ ਪਾਸਾ ਲਿਆ ਹੋਇਆ ਨਾ, ਸੰਸਾਰ ਵਾਲਾ ਪਾਸਾ। ਇਧਰਲੇ ਪਾਸੇ ਸਾਡਾ ਮਨ ਵਿਚਰਦਾ ਹੈ, ਰਹਿੰਦਾ ਹੈ, ਮੋਹ ਲਾਉਂਦਾ ਹੈ, ਚਾਹੁੰਦਾ ਹੈ, ਸੰਸਾਰ ਨੂੰ ਚਾਹੁੰਦਾ ਹੈ ਕਿ ਜਦੋਂ ਨਾਮ ਜਪਾਂਗੇ ਪਰਮਾਤਮਾ ਵਾਲਾ ਪਾਸਾ ਆ ਜਾਏਗਾ ਜੀਵਨ ਦੇ ਅੰਦਰ। ਜਿਵੇਂ ਸਿੱਕਾ ਹੁੰਦਾ, ਸਿੱਕੇ ਦੇ ਦੋ ਪਾਸੇ ਹੁੰਦੇ ਨੇ। ਜਦੋਂ ਜੀਵਨ ਅੰਦਰ ਨਾਮ ਆ ਗਿਆ, ਫਿਰ ਸਭ ਕੁਝ ਸੁਖੀ ਹੋ ਜਾਏਗਾ, ਬੇਪਰਵਾਹ ਹੋ ਜਾਵਾਂਗੇ, ਜਿਵੇਂ ਭਗਤ ਬੇਪਰਵਾਹ ਹੋ ਜਾਂਦੇ ਨੇ, ਜੀਵਨ ਸਫਲਾ ਹੋ ਜਾਵੇਗਾ।
ਜੀਵਨ ਦੇ ਹਰ ਸਵਾਸ ਦੀ ਕੀਮਤ ਪੈ ਜਾਏਗੀ ਨਾਮ ਜਪਣ ਦੇ ਨਾਲ। ਇਸ ਲਈ ਭਾਈ ਨਾਮ ਜਪੀਏ, ਅੰਮ੍ਰਿਤ ਵੇਲੇ ਉੱਠ ਕਰਕੇ ਗੁਰੂ ਵਾਲੇ ਬਣੀਏ, ਗੁਰਮਤਿ ਦੇ ਧਾਰਨੀ ਹੋਈਏ। ਸਤਿਗੁਰੂ ਮਹਾਰਾਜ ਸਾਰਿਆਂ ਤੇ ਕਿਰਪਾ ਕਰਨ। ਸਮਾਪਤੀ ਹੈ। ਹੋਈਆਂ ਭੁੱਲਾਂ ਚੁੱਕਾਂ ਦੀ ਗੁਰੂ ਰੂਪ ਖਾਲਸਾ ਸਾਧ ਸੰਗਤ ਮਾਫੀ ਬਖਸ਼ ਦੇਣੀ, ਅੱਗੇ ਵਾਸਤੇ ਸੁਮੱਤ ਬਖਸ਼ਣੀ ਜੀ। ਕਿਰਪਾ ਨਿਧਾਨ ਨਾਨਕ ਕੋ ਕਰਹੁ ਦਾਤ, ਨਾਮ ਤੇਰਾ ਜਪੀ ਦਿਨ ਰਾਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।